ਇਹ ਕਹਾਵਤ ਸਿੱਧੀ ਸਿੱਧੀ ਲਾਗੂ ਹੁੰਦੀ ਹੈ ਜੀ। ਆ ਪੰਜਾਬ ਪ੍ਰਦੂਸ਼ਣ ਬੋਰਡ ਦਾ ਜਿਹੜਾ ਦਫ਼ਤਰ ਹੈ, ਰੋਕਥਾਮ ਨਹੀਂ ਕਹਿਣਾ ਇਹਨੂੰ, ਇਹ ਪੰਜਾਬ ਪ੍ਰਦੂਸ਼ਣ ਫੈਲਾਊ ਬੋਰਡ ਕਹਿੰਦੇ। ਜਿਸ ਮਹਿਕਮੇ ਦੀ ਡਿਊਟੀ ਹੈ, ਜ਼ਿੰਮੇਵਾਰੀ ਰੋਕਣ ਦੀ, ਤੇ ਉਹ ਰੋਕ ਨਹੀਂ ਰਿਹਾ, ਉਹਨਾਂ ਦੀ ਮਿਲੀ ਭੁਗਤ ਕਰਕੇ ਉਹ ਪ੍ਰਦੂਸ਼ਣ ਫੈਲ ਰਿਹਾ ਤੇ ਫੈਲਿਆ ਪ੍ਰਦੂਸ਼ਣ 45,000 ਬੰਦਾ ਪੰਜਾਬ ਦਾ ਮਾਰ ਦਿੰਦਾ, ਤਾਂ ਉਹਨੂੰ ਪੰਜਾਬ ਪ੍ਰਦੂਸ਼ਣ ਕਾਤਲ ਬੋਰਡ ਨਾ ਕਹੀਏ ਤਾਂ ਹੋਰ ਕਿਹੜਾ ਨਾਮ ਦਈਏ?
ਪਿਛਲੀ ਵਾਰ ਤੁਸੀਂ ਸੜਕ ਤੇ ਜਦੋਂ ਜਾ ਰਹੇ ਸੀ, ਲੋਕਾਂ ਨੇ ਕਮੈਂਟ ਮਾਰਿਆ ਕਿ ਇਹ ਤਾਂ ਵਿਹਲੇ ਨੇ, ਸੜਕਾਂ ਤੇ ਉਤਰੇ ਫਿਰਦੇ ਨੇ। ਤੁਸੀਂ ਜਿਨ੍ਹਾਂ ਪਿੱਛੇ ਸੰਘਰਸ਼ ਲੜ ਰਹੇ ਹੋ, ਉਹੀ ਨਹੀਂ ਤੁਹਾਡਾ ਸਾਥ ਦੇ ਰਹੇ।
ਪਿਛਲੇ 6 ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ 6 ਬਲੂਟਡ ਮਰਡਰ ਹੋ ਗਏ, ਬਹੁਤ ਹੈਵਾਨੀਅਤ ਦੇ ਨਾਲ। ਐਮਐਲਏ ਸਰਬਜੀਤ ਕੌਰ ਮਾਣੂਕੇ ਦਾ ਭਤੀਜਾ ਤੱਕ ਮਾਰਿਆ ਗਿਆ। ਵਿਆਹ ਦੇ ਵਿੱਚ ਸ਼ਰੇਆਮ ਜਾ ਕੇ ਵੈਪਨ ਨੂੰ ਲੋਡ ਕਰਕੇ, ਉਹਨੂੰ ਲੌਕ ਕਰਕੇ, ਕਲੌਕ ਕਰਕੇ, ਸਿਰ ਦੇ ਵਿੱਚ ਗੱਭੇ ਰੱਖ ਕੇ ਇੱਥੇ ਗੋਲੀ ਚਲਾਈ ਜਾਂਦੀ ਆ, ਬੇਖੌਫ, ਬਿਨਾਂ ਕਿਸੇ ਨਕਾਬ ਤੋਂ।
ਆਪਾਂ 92 ਸੀਟਾਂ ਨਾਲ ਜਿਤਾਇਆ ਸੀ, ਆਪਾਂ ਨੂੰ ਐ ਸੀ ਕਿ ਆਮ ਆਦਮੀ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ ਹੈ, ਫਿਰ ਕੀ ਹੋ ਗਿਆ ਪੰਜਾਬ ਦੇ ਨਾਲ?
ਧੋਖਾ ਹੋ ਗਿਆ। ਪੰਜਾਬ ਨੇ ਇਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਂਦਾ ਆਮ ਤੋਂ ਖਾਸ ਬਣਾਉਣ ਵਾਸਤੇ, ਬਗਾਨੇ ਹੋ ਗਏ ਬਾਈ। ਜਿਵੇਂ ਕਹਿੰਦੇ ਉਹ ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਉਣ ਦੇ ਹੋਰ ਆ, ਐਵੇਂ ਜਿਹੜੇ 2022 ਤੋਂ ਪਹਿਲਾਂ ਵਾਲੇ ਭਗਵੰਤ ਮਾਨ ਤੇ, ਉਹ ਬਾਈ ਜੀ ਬਹੁਤ ਵਧੀਆ ਤੇ ਚੰਗਾ ਬੰਦਾ ਤਾਂ, ਪੰਜਾਬ ਦੀ ਗੱਲ ਕਰਦਾ ਤਾਂ, ਪਰ ਜਿਵੇਂ ਹੀ ਸੱਤਾ ਪ੍ਰਾਪਤੀ ਹੋ ਗਈ, ਜਿਵੇਂ ਹਰੇ ਪੈਨ ਵਾਲੀ ਤਾਕਤ ਕੋਲ ਆ ਗਈ, ਅਸਲ ਚਿਹਰਾ ਬਾਹਰ ਆ ਗਿਆ।
Heaven India TV ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ himanshumarkan, ਸਾਡੇ ਨਾਲ ਖੁਸ਼ਿੰਦਰ ਭਾਈ ਮੌਜੂਦ ਨੇ। ਬਾਈ ਜੀ, ਅੱਜ ਪ੍ਰਦੂਸ਼ਣ ਬੋਰਡ ਪਹੁੰਚੇ ਸੀ, ਕੀ ਸਿੱਟਾ ਨਿਕਲਿਆ? ਕਿਉਂਕਿ ਅੱਜ ਤੋਂ ਤਕਰੀਬਨ 1 ਮਹੀਨਾ ਪਹਿਲਾਂ ਵੀ ਆਏ ਸੀ, ਉਦੋਂ ਕਿਹਾ ਸੀ ਮਹੀਨੇ ਬਾਅਦ ਦੱਸਾਂਗੇ, ਮਹੀਨੇ ਬਾਅਦ ਕੋਈ ਸਿੱਟਾ ਨਿਕਲ ਗਿਆ?
ਪੰਜਾਬੀ ਦੀ ਇੱਕ ਕਹਾਵਤ ਹੈ ਜੀ, ਕਿਹਾ ਮੋੜਨਾ ਨਹੀਂ, ਡੱਕਾ ਤੋੜਨਾ ਨਹੀਂ। ਇਹ ਕਹਾਵਤ ਸਿੱਧੀ ਸਿੱਧੀ ਲਾਗੂ ਹੁੰਦੀ ਹੈ ਜੀ। ਆ ਪੰਜਾਬ ਪ੍ਰਦੂਸ਼ਣ ਬੋਰਡ ਦਾ ਜਿਹੜਾ ਦਫ਼ਤਰ ਹੈ, ਰੋਕਥਾਮ ਨਹੀਂ ਕਹਿਣਾ ਇਹਨੂੰ, ਇਹ ਪੰਜਾਬ ਪ੍ਰਦੂਸ਼ਣ ਫੈਲਾਊ ਬੋਰਡ ਕਹਿ ਦੋ ਇਹਨੂੰ ਆਪਾਂ ਨੂੰ, ਜਾਂ ਇਹਨੂੰ ਕਹਿ ਜੋ ਪੰਜਾਬ ਪ੍ਰਦੂਸ਼ਣ ਕਾਤਲ ਬੋਰਡ, ਉਹ ਹੈ ਜੀ ਇਹ। ਇਹਨਾਂ ਨੇ ਕੁਝ ਨਹੀਂ ਕੀਤਾ ਜੀ, ਉਹੀ ਅਫਸਰ ਮੂਹਰੇ ਖੜੇ ਕਰਤੇ ਜਿਨ੍ਹਾਂ ਦੇ ਖਿਲਾਫ ਅਸੀਂ ਆਏ ਸੀਗੇ।
ਤੁਸੀਂ ਇਹਦਾ ਨਾਮ ਬਦਲਤਾ, ਨਾਮ ਬਦਲਣ ਦਾ ਕਾਰਨ ਕੀ ਹੈ?
ਪੰਜਾਬ ਦੇ ਵਿੱਚ ਪ੍ਰਦੂਸ਼ਣ ਕਰਕੇ 45,000 ਦੇ ਨੇੜੇ ਲਗਭਗ ਬੰਦਾ ਹਰ ਸਾਲ ਮਰ ਜਾਂਦਾ ਜੀ। ਤੇ ਜੇ ਉਹ ਪ੍ਰਦੂਸ਼ਣ ਜਿਸ ਮਹਿਕਮੇ ਦੀ ਡਿਊਟੀ ਹੈ, ਜ਼ਿੰਮੇਵਾਰੀ ਰੋਕਣ ਦੀ, ਤੇ ਉਹ ਰੋਕ ਨਹੀਂ ਰਿਹਾ, ਉਹਨਾਂ ਦੀ ਮਿਲੀ ਭੁਗਤ ਕਰਕੇ ਉਹ ਪ੍ਰਦੂਸ਼ਣ ਫੈਲ ਰਿਹਾ ਤੇ ਫੈਲਿਆ ਪ੍ਰਦੂਸ਼ਣ 45,000 ਬੰਦਾ ਪੰਜਾਬ ਦਾ ਮਾਰ ਦਿੰਦਾ, ਤਾਂ ਉਹਨੂੰ ਪੰਜਾਬ ਪ੍ਰਦੂਸ਼ਣ ਕਾਤਲ ਬੋਰਡ ਨਾ ਕਹੀਏ ਤਾਂ ਹੋਰ ਕਿਹੜਾ ਨਾਮ ਦਈਏ ਜੀ? ਮੇਰੇ ਖਿਆਲ 'ਚ ਸੂਟੇਬਲ ਤਾਂ ਇਹੀ ਹੈ ਜੀ।
ਬਾਈ ਜੀ, ਤੁਸੀਂ ਅੱਜ ਆਏ ਹੋ, ਤੁਹਾਡਾ ਟੱਕਰਾ ਹੋਇਆ ਪ੍ਰਸ਼ਾਸਨ ਨਾਲ, ਇੰਨੀ ਵੱਡੀ ਗਿਣਤੀ ਦਾ ਪ੍ਰਸ਼ਾਸਨ ਤੇ ਤੁਹਾਡੇ ਨਾਲ ਲੋਕ ਨਹੀਂ ਸੀ, ਤੁਹਾਡੇ ਸਮਰਥਨ ਨਹੀਂ ਸੀ?
ਨਹੀਂ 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 ਨਹੀਂ, ਇਹ ਦੇਖੋ, ਇਹ ਗਲਤ ਚੀਜ਼ ਹੈ ਵੀ ਲੋਕ ਨਹੀਂ ਤੇ ਜਾਂ ਸਮਰਥਨ ਨਹੀਂ ਸੀਗਾ। ਅਸੀਂ ਜਿਹੜੇ 3 ਦਸੰਬਰ ਨੂੰ ਅਸੀਂ ਉਰੇ ਆਪਣੇ ਦਰਖਾਸਤਾਂ ਦੇ ਕੇ ਗਏ ਸੀ, ਕੋਈ ਸਵਾਲ ਦੇ ਕੇ ਗਏ ਸੀ, ਅਸੀਂ ਉਹਨਾਂ ਦਾ ਜਵਾਬ ਲੈਣ ਵਾਸਤੇ ਆਏ ਸੀਗੇ ਜੀ। ਠੀਕ ਹੈ ਨਾ ਜੀ ਗੱਲ? ਜੇ ਹੁਣ ਕੋਈ ਇਹ ਕਹੇ ਵੀ ਇਹ ਬੰਦੇ ਉਹ ਜਵਾਬ ਲੈਣ ਵਾਸਤੇ ਵੀ ਅਸੀਂ ਉਹ ਐਵੇਂ ਹਜ਼ਾਰਾਂ ਬੰਦਿਆਂ ਨੂੰ ਲੈ ਕੇ ਆ ਜਾਈਏ, ਉਹ ਤਾਂ ਸਾਡੇ ਵਾਸਤੇ ਵੀ ਗਲਤ ਹੈ ਜੀ।
ਬਾਈ ਜੀ, ਪਿਛਲੀ ਵਾਰ ਤੁਸੀਂ ਸੜਕ ਤੇ ਜਦੋਂ ਜਾ ਰਹੇ ਸੀ, ਲੋਕਾਂ ਨੇ ਕਮੈਂਟ ਮਾਰਿਆ ਕਿ ਇਹ ਤਾਂ ਵਿਹਲੇ ਨੇ, ਸੜਕਾਂ ਤੇ ਉਤਰੇ ਫਿਰਦੇ ਨੇ। ਤੁਸੀਂ ਜਿਨ੍ਹਾਂ ਪਿੱਛੇ ਸੰਘਰਸ਼ ਲੜ ਰਹੇ ਹੋ, ਉਹੀ ਨਹੀਂ ਤੁਹਾਡਾ ਸਾਥ ਦੇ ਰਹੇ।
ਅੱਜ ਤੋਂ ਨਾ ਸਾਲ ਡੇਢ ਸਾਲ ਪਹਿਲਾਂ ਮੈਨੂੰ ਵੀ ਇਹੀ ਲੱਗਦਾ ਹੁੰਦਾ ਸੀਗਾ ਵੀ ਜਿਹੜੇ ਆ ਸੜਕਾਂ ਤੇ ਧਰਨੇ ਲਾ ਕੇ ਬਹਿ ਜਾਂਦੇ ਨੇ ਜਾਂ ਸੜਕਾਂ ਘੇਰੀ ਬੈਠੇ ਨੇ, ਵੀ ਉਹ ਵਿਹਲੜ ਨੇ ਜੀ। ਉਹ ਜਦੋਂ ਹੁਣ ਮੈਂ ਆਪ ਵਿੱਚ ਵੜਿਆ ਜੀ, ਜਦੋਂ ਮੇਰੇ ਘਰ ਦੇ ਨੇੜੇ ਫੈਕਟਰੀ ਆਈ, ਮੈਨੂੰ ਪਤਾ ਲੱਗਿਆ ਵੀ ਫੈਕਟਰੀ ਨਹੀਂ, ਇਹ ਮੌਤ ਆ, ਤੇ ਸੜਕਾਂ ਤੇ ਤੁਰਿਆ, ਮੈਨੂੰ ਪਤਾ ਲੱਗਿਆ ਵੀ ਅਸਲ ਦੇ ਵਿੱਚ ਪੰਜਾਬ ਦੀ ਲੜਾਈ ਤਾਂ ਇਹ ਲੋਕ ਲੜ ਰਹੇ ਨੇ, ਪੰਜਾਬ ਦੇ ਯੋਧੇ ਲੋਕ ਤਾਂ ਇਹ ਨੇ ਜੀ। ਹਾਂ, ਜਦੋਂ ਤੱਕ ਕਿਸੇ ਨੂੰ ਨਹੀਂ ਸਮਝ ਆਉਂਦੀ, ਉਦੋਂ ਤੱਕ ਕਹੂਗਾ ਜੀ ਬਾਈ ਜੀ ਪਤਾ।
ਜੇ ਗੱਲ ਕਰੀਏ ਲਾਅ ਐਂਡ ਆਰਡਰ ਦੀ, ਪਿੰਡ ਅੰਮ੍ਰਿਤਸਰ ਦੇ ਪਿੰਡ ਵਲਟੋਹਾ ਦੇ ਵਿੱਚ ਚੱਲਦੇ ਵਿਆਹ 'ਚ ਗੋਲੀ ਮਾਰਤੀ, ਮੂੰਹ ਤੱਕ ਨਹੀਂ ਢਕਿਆ ਗਿਆ ਸੀ। ਲਾਅ ਐਂਡ ਆਰਡਰ ਦੀ ਸਥਿਤੀ ਕਰ ਲਓ ਜਾਂ ਹੋਰ ਗੱਲਾਂ ਕਰ ਲਓ, ਬੇਅਦਬੀ ਬਿੱਲ ਨੂੰ ਲੈ ਕੇ 14.5 ਮਹੀਨੇ, ਤਕਰੀਬਨ 15 ਮਹੀਨੇ ਹੋ ਗਏ, ਭਾਈ ਗੁਰਜੀਤ ਸਿੰਘ ਖਾਲਸਾ ਟਾਵਰ ਤੇ ਜਿਹੜੇ ਪਏ ਨੇ, ਗੁਰਾਂ ਦੀ ਵਹੀਰ ਯਾਤਰਾ ਨਿਕਲੀ ਹੈ, ਉਸ 'ਚ ਲੋਕ ਨਹੀਂ ਜੁੜ ਰਹੇ। ਕਿਵੇਂ ਦੇਖ ਰਹੇ ਹੋ, ਕਿਵੇਂ ਜਾ ਰਿਹਾ ਪੰਜਾਬ ਦਾ ਮਾਹੌਲ?
ਪੰਜਾਬ ਦੇ ਵਿੱਚ ਅੱਜ ਤਰੀਕ ਹੋ ਗਈ 8 ਜਨਵਰੀ ਜੀ। ਪਿਛਲੇ 6 ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ 6 ਬਰੂਟਲ ਮਰਡਰ ਹੋ ਗਏ, ਬਹੁਤ ਹੈਵਾਨੀਅਤ ਦੇ ਨਾਲ। ਐਮਐਲਏ ਸਰਬਜੀਤ ਕੌਰ ਮਾਣੂਕੇ ਦਾ ਭਤੀਜਾ ਤੱਕ ਮਾਰਿਆ ਗਿਆ ਜੀ। ਇਹ ਲਾਅ ਐਂਡ ਆਰਡਰ ਆ। ਵਿਆਹ ਦੇ ਵਿੱਚ ਸ਼ਰੇਆਮ ਜਾ ਕੇ ਵੈਪਨ ਨੂੰ ਲੋਡ ਕਰਕੇ, ਉਹਨੂੰ ਲੌਕ ਕਰਕੇ, ਕਲੌਕ ਕਰਕੇ, ਸਿਰ ਦੇ ਵਿੱਚ ਗੱਭੇ ਰੱਖ ਕੇ ਇੱਥੇ ਗੋਲੀ ਚਲਾਈ ਜਾਂਦੀ ਆ, ਬੇਖੌਫ, ਬਿਨਾਂ ਕਿਸੇ ਨਕਾਬ ਤੋਂ। ਇਹ ਕੀ ਹੈ ਜੀ? ਡਰ ਖਤਮ। ਪ੍ਰਸ਼ਾਸਨ ਕਿੱਥੇ ਆ? ਪੁਲਿਸ ਪ੍ਰਸ਼ਾਸਨ ਕਿੱਥੇ ਆ? ਇਹਨਾਂ ਲੋਕਾਂ ਦੀਆਂ ਕੋਠੀਆਂ ਦੇ ਮੂਹਰੇ ਖੜਾ।
ਆਪਾਂ 92 ਸੀਟਾਂ ਨਾਲ ਜਿਤਾਇਆ ਸੀ, ਆਪਾਂ ਨੂੰ ਆਇਆ ਸੀ ਕਿ ਆਮ ਆਦਮੀ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ ਹੈ, ਫਿਰ ਕੀ ਹੋ ਗਿਆ ਪੰਜਾਬ ਦੇ ਨਾਲ?
ਧੋਖਾ ਹੋ ਗਿਆ, ਵਿਸ਼ਵਾਸਘਾਤ ਹੋ ਗਿਆ, ਬੇਈਮਾਨੀ ਹੋ ਗਈ ਪੰਜਾਬ ਦੇ ਨਾਲ। ਪੰਜਾਬ ਨੇ ਇਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਂਦਾ ਆਮ ਤੋਂ ਖਾਸ ਬਣਾਉਣ ਵਾਸਤੇ, ਬਗਾਨੇ ਹੋ ਗਏ ਬਾਈ ਜੀ।
ਬਾਈ ਜੀ, ਗੱਲ ਕਰੀਏ ਪਿੱਛੇ 17 ਸੈਕਟਰ 'ਚ ਪੱਤਰਕਾਰਾਂ ਦਾ ਧਰਨਾ ਲੱਗਿਆ ਸੀ, ਪੱਤਰਕਾਰ ਅਲੱਗ ਤੋਂ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਤੁਸੀਂ ਅਲੱਗ ਤੋਂ ਕਰ ਰਹੇ ਹੋ, ਮਤਲਬ ਹੈਗੇ ਤਾਂ ਸਾਰੇ ਇਕੱਠੇ ਹੀ ਹੋ ਤੁਸੀਂ, ਪਰ ਧਰਨੇ ਇੰਨੇ ਵੱਧ ਚੁੱਕੇ ਨੇ, ਧਰਨਿਆਂ ਤੋਂ ਕਿਸੇ ਟਾਈਮ ਉੱਠੀ ਸਰਕਾਰ ਧਰਨੇ ਨਹੀਂ ਲਾਉਣ ਦੇ ਰਹੀ, ਕਿਉਂ?
ਇਹਨਾਂ ਦਾ ਜਿਵੇਂ ਕਹਿੰਦੇ ਉਹ ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਉਣ ਦੇ ਹੋਰ ਆ। ਐਵੇਂ ਜਿਹੜੇ 2022 ਤੋਂ ਪਹਿਲਾਂ ਵਾਲੇ ਭਗਵੰਤ ਮਾਨ ਤੇ, ਉਹ ਬਾਈ ਜੀ ਬਹੁਤ ਵਧੀਆ ਤੇ ਚੰਗਾ ਬੰਦਾ ਤਾਂ, ਪੰਜਾਬ ਦੀ ਗੱਲ ਕਰਦਾ ਤਾਂ, ਪਰ ਜਿਵੇਂ ਹੀ ਸੱਤਾ ਪ੍ਰਾਪਤੀ ਹੋ ਗਈ, ਜਿਵੇਂ ਹਰੇ ਪੈਨ ਵਾਲੀ ਤਾਕਤ ਕੋਲ ਆ ਗਈ, ਅਸਲ ਚਿਹਰਾ ਬਾਹਰ ਆ ਗਿਆ। ਆ ਪਿੱਛੇ ਹੁਣ ਵੀਡੀਓ ਆਈ ਨਹੀਂ ਬਾਹਰ, ਵਾਇਰਲ ਹੋਈਆਂ ਵੀ ਜੀ। ਹੁਣ ਅਕਾਲ ਤਖਤ ਸਾਹਿਬ ਤੇ ਸਮਨ ਵੀ ਕੀਤਾ ਹੋਇਆ। ਲੋਕ ਕਹਿੰਦੇ ਨੇ ਵੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਬੁਲਾ ਨਹੀਂ ਸਕਦਾ, ਵੀ ਉਹਦਾ ਥਾਪਿਆ ਹੋਇਆ, ਉਹ ਬਾਦਲਾਂ ਦਾ, ਉਹ ਹੈ, ਠੀਕ ਆ, ਉਹ ਪਤਿਤ ਹੈ ਜੀ, ਨਹੀਂ ਬੁਲਾਇਆ ਜਾ ਸਕਦਾ, ਠੀਕ ਆ, ਮੰਨ ਲਓ ਵੀ ਪਤਿਤ ਵੀ ਆ, ਸਾਰਾ ਕੁਝ ਹੈ। ਮੈਂ ਕਹਿੰਦਾ ਵੀ ਉਹ ਕਹਿੰਦੇ ਜਥੇਦਾਰ ਸਾਹਿਬ ਬਾਰੇ ਗੱਲ ਕਰਦੇ ਆ, ਮੰਨ ਲਓ ਉਹ ਵੀ ਮੰਨ ਲਈ ਕਿਹੜੀ ਗੱਲ। ਕਿਆ ਕਿਸੇ ਨੂੰ ਗੁਰੂਆਂ ਦੀ ਫੋਟੋ ਤੇ ਸ਼ਰਾਬ ਦੇ ਛਿੱਟੇ ਪਾਉਣ ਦਾ ਅਧਿਕਾਰ ਹੈਗਾ?
ਉਹ ਤਾਂ ਕਹਿੰਦੇ AI ਨਾਲ।
ਇੱਕ ਮਿੰਟ, ਨਹੀਂ, AI ਦੀ ਗੱਲ ਨਹੀਂ ਹੈ ਜੀ, ਗੱਲ ਇਹ ਵੀ ਕੀ ਅਧਿਕਾਰ ਹੈਗਾ?
ਨਹੀਂ।
ਕਿਆ ਉਹ ਜਿਹੜੀ ਫੋਟੋ ਧਾਰਮਿਕ ਤੌਰ ਤੇ ਅਸੀਂ ਮੰਨਦੇ ਹਾਂ, ਜਿਨ੍ਹਾਂ ਨੂੰ ਪੂਰਾ ਪੰਜਾਬ ਮੰਨਦਾ, ਉਹਨਾਂ ਦੇ ਉੱਤੇ ਪਿਸ਼ਾਬ ਕਰਨ ਦੀ ਕੋਸ਼ਿਸ਼ ਕਰਦਾ?
ਫਿਰ ਉਹ ਆਉਂਦਾ ਨਹੀਂ, ਫਿਰ ਉਹ ਸ਼ਰਾਬ ਦੇ ਛਿੱਟੇ ਮਾਰਦਾ। ਇਹ ਅਧਿਕਾਰ ਹੈਗਾ ਜੀ?
ਨਹੀਂ ਜੀ।
ਕਿਸੇ ਪਤਿਤ ਬੰਦੇ ਕੋਲ ਵੀ, ਕਿਸੇ ਸਿਰ ਰੋਡੇ ਬੰਦੇ ਕੋਲ ਵੀ, ਤੁਸੀਂ ਹੋ ਬਾਈ ਜੀ, ਠੀਕ ਆ, ਤੁਹਾਡੇ ਵਾਲ ਵੀ ਕੱਟੇ ਹੋਏ ਨੇ, ਤੁਹਾਡੀ ਦਾੜ੍ਹੀ ਵੀ ਕੱਟੀ ਹੋਈ ਆ, ਕਿਆ ਫੇਰ ਵੀ ਤੁਹਾਡੇ ਕੋਲ ਅਧਿਕਾਰ ਹੈਗਾ ਵੀ ਤੁਸੀਂ ਕਿਸੇ ਵੀ ਧਰਮ ਜਾਂ ਕਿਸੇ ਵੀ ਧਾਰਮਿਕ ਜਗ੍ਹਾ ਨੂੰ, ਧਾਰਮਿਕ ਗ੍ਰੰਥ ਨੂੰ ਜਾਂ ਧਾਰਮਿਕ ਲੋਕਾਂ ਨੂੰ ਤੁਸੀਂ ਕਿਸੇ ਨੂੰ ਗਲਤ ਮਲਤ ਬੋਲ ਸਕਦੇ ਹੋ, ਚੈਲੰਜ ਕਰ ਸਕਦੇ ਹੋ ਜੀ? ਨਹੀਂ ਕਰ ਸਕਦੇ ਨੇ। ਇਸੇ ਮੁੱਖ ਮੰਤਰੀ ਵਾਸਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਜਦੋਂ 350 ਸਾਲਾ ਸ਼ਤਾਬਦੀ ਮਨਾਈ ਗਈ ਹੈ ਇਹ ਗੁਰੂ ਤੇਗ ਬਹਾਦਰ ਸਾਹਿਬ ਦੀ, ਉਦੋਂ ਉਹ ਕਹਿ ਰਿਹਾ ਉੱਥੇ ਵੀ ਇਹ ਸਭ ਤੋਂ ਬੜਾ ਸਿੱਖ ਆ। ਮਤਲਬ ਸਿੱਖ ਦੀ ਪਰਿਭਾਸ਼ਾ ਇਹ ਆ। ਦੇਖ ਲਿਓ ਕਿਤੇ ਇੱਥੇ ਭਗਵੰਤ ਮਾਨ ਵਾਲਾ ਨਾ ਜਾਂਦਾ ਹੋਵੇ, ਕਿਤੇ ਆਪਣੇ ਤੇ ਵੀ ਪਰਚਾ ਹੋ ਜਾਵੇ ਮੁੜ ਕੇ ਵੀ ਤੁਸੀਂ ਜਹਾਜ਼ ਵੱਲ ਦੇਖਦੇ ਤੇ।
ਹੈਲੀਕਾਪਟਰ ਜਾ ਰਿਹਾ ਜੀ।
ਚਲੋ ਹਨਾ ਜੀ, ਮੈਨੂੰ ਦੱਸੋ ਹੁਣ ਕਿਆ ਇਹਦੇ ਕੋਲ ਅਧਿਕਾਰ ਹੈਗਾ ਜੀ ਕੋਈ? ਉੱਥੇ ਉਹ ਕਹਿੰਦਾ ਵੀ ਇਹ ਸਿੱਖ ਆ, ਸਿੱਖ ਦੀ ਪਰਿਭਾਸ਼ਾ ਇਹ ਹੈ ਜੀ। ਜਿਹੜੇ ਬੰਦੇ ਨੂੰ ਫੜ ਕੇ ਬਾਂਹ ਤੋਂ ਜਹਾਜ਼ ਚੋਂ ਲਾਹਤਾ ਹੋਵੇ ਦਾਰੂ ਪੀਤੇ ਹੋਏ ਨੂੰ, ਇਹ ਸਿੱਖ ਦੀ ਪਰਿਭਾਸ਼ਾ ਜੀ?
ਚਲੋ ਮੈਂ ਤੁਹਾਡੀ ਸਾਰੀ ਗੱਲਾਂ ਮੰਨਦਾ, ਤੁਸੀਂ ਬੇਅਦਬੀ ਦੀ ਗੱਲ ਕਰ ਰਹੇ ਹੋ। ਬੇਅਦਬੀ ਦੇ ਕਾਨੂੰਨ ਬਣਾਉਣ ਵਾਸਤੇ ਭਾਈ ਗੁਰਜੀਤ ਸਿੰਘ ਖਾਲਸਾ 450 ਫੁੱਟ ਉੱਚੇ ਟਾਵਰ ਤੇ ਬੈਠੇ ਨੇ। ਲੋਕ ਹੁਣ ਆਵਾਜ਼ ਚੱਕ ਰਹੇ ਨੇ, ਕਮੈਂਟਾਂ 'ਚ ਆਵਾਜ਼ ਚੱਕਦੇ ਨੇ, ਅਸਲ ਦੇ ਵਿੱਚ ਆਵਾਜ਼ ਕਿਉਂ ਨਹੀਂ ਚੱਕਦੇ? ਸਿਰਫ ਉਹ ਕਮੈਂਟਾਂ ਤੱਕ ਹੀ ਸੀਮਿਤ ਨੇ ਲੋਕ।
ਸਾਡੇ ਨਾ ਵੰਡੀਆਂ ਪਾਤੀਆਂ ਸਾਡੇ ਸਮਾਜ ਦੇ ਵਿੱਚ ਬਹੁਤੇ ਤੌਰ ਤੇ। ਕੀ ਕੀਤਾ ਹੁਣ ਤੁਸੀਂ ਸੋਚ ਕੇ ਦੇਖੋ, ਅੱਗੇ ਹੁੰਦਾ ਸੀਗਾ ਵੀ ਜ਼ਿਲ੍ਹੇ ਦਾ ਪ੍ਰਧਾਨ, ਬਲਾਕ ਦਾ ਪ੍ਰਧਾਨ, ਉਹ ਤੋਂ ਬਾਅਦ ਸਟੇਟ ਦਾ ਪ੍ਰਧਾਨ, ਨੈਸ਼ਨਲ ਪ੍ਰਧਾਨ, ਐਦਾਂ ਪ੍ਰਧਾਨ ਹੁੰਦੇ ਸਿਆਸੀ ਪਾਰਟੀ ਦੇ। ਹੁਣ ਕਿਵੇਂ ਹੈ ਜੀ ਪ੍ਰਧਾਨ? ਗਲੀ ਦਾ ਪ੍ਰਧਾਨ, ਮੁਹੱਲੇ ਦਾ ਪ੍ਰਧਾਨ, ਇਹ ਬਾਜੀਗਰ ਸਮਾਜ ਦਾ ਪ੍ਰਧਾਨ, ਇਹ ਐਸਸੀ ਸਮਾਜ ਦਾ ਪ੍ਰਧਾਨ, ਇਹ ਬਾਲਮੀਕ ਸਮਾਜ ਦਾ ਪ੍ਰਧਾਨ, ਇਹ ਬ੍ਰਾਹਮਣ ਸਮਾਜ ਦਾ ਪ੍ਰਧਾਨ, ਇਹ ਹਿੰਦੂ ਕਮਿਊਨਿਟੀ ਦਾ ਪ੍ਰਧਾਨ, ਆਹ ਸੈਣੀ ਸਮਾਜ ਦਾ ਪ੍ਰਧਾਨ, ਆਹ ਜੱਟ ਮਹਾਸਭਾ ਆ ਗਈ ਜੀ, ਇਹ ਫਲਾਣੀ ਮਹਾਸਭਾ ਆ ਗਈ ਜੀ। ਕਿਉਂ ਹੈ ਜੀ ਇਹ ਸਾਰਾ ਕੁਝ? ਵੰਡ ਹੋ ਗਏ ਨਾ ਆਪਾਂ, ਵੰਡ ਹੋ ਗਿਆ ਨਾ ਜੀ। ਹੁਣ ਆਉਣਾ ਤਾਂ ਚਾਹੁੰਦੇ ਆ, ਉਹਨਾਂ ਨੂੰ ਆਉਣ ਨਹੀਂ ਦਿੱਤਾ ਜਾਂਦਾ। ਕੀ ਕਿਹਾ ਜਾਂਦਾ? ਉਹ ਇਹ ਆਪਣਾ ਨਹੀਂ ਹੈਗਾ, ਇਹ ਦੂਜਿਆਂ ਦਾ ਕੰਮ ਹੈ, ਗੁਰੂ ਗ੍ਰੰਥ ਸਾਹਿਬ ਦਾ ਕੰਮ ਹੈ, ਕੋਈ ਕਿਸੇ ਦੂਜੇ ਤੀਜੇ ਦਾ ਨਹੀਂ।
ਮੈਂ ਤੁਹਾਡੀ ਗੱਲ ਕੱਟ ਰਿਹਾ, ਤੁਹਾਨੂੰ ਕਿਹਾ ਗੁਰੂ ਗ੍ਰੰਥ ਸਾਹਿਬ ਦਾ ਕੰਮ ਹੈ, ਉਸ 'ਚ ਤਾਂ ਗੁਰੂਆਂ, ਪੀਰਾਂ, ਫਕੀਰਾਂ, ਸੰਤ ਮਹਾਤਮਾ ਦੀ ਸਭ ਦੀ ਬਾਣੀ ਦਰਜ ਹੈ। ਫਿਰ ਉਹ ਤਾਂ ਸਾਰੇ ਧਰਮਾਂ ਦੀ ਗੱਲ ਹੋ ਗਈ, ਸਾਰੇ ਧਰਮਾਂ ਪਿੱਛੇ ਆਵਾਜ਼ ਚੱਕੀ ਜਾ ਰਹੀ ਹੈ, ਫਿਰ ਕਮੀ ਤਾਂ ਮਤਲਬ ਲੋਕਾਂ ਦੇ ਵਿੱਚ ਹੀ ਹੈ।
ਹਾਂਜੀ, ਕਿਤੇ ਨਾ ਕਿਤੇ ਅਸੀਂ ਨਿੱਝ ਨੂੰ ਤਾਂ ਪਏ ਹੋਏ ਹਾਂ। ਸਾਡੇ ਪਿੱਛੇ ਨਾ ਜਿਹੜਾ ਚੌਧਰ ਵਾਲਾ ਛੱਜ ਬੰਨਤਾ ਨਾ, ਉਹ ਨਹੀਂ ਸਾਨੂੰ ਤੁਰਨ ਦਿੰਦਾ ਹੈਗਾ ਜੀ। ਨਿੱਝ ਵਿੱਚ ਪੈ ਗਏ ਅਸੀਂ, ਸਵਾਰਥਾਂ 'ਚ ਪੈ ਗਏ ਅਸੀਂ, ਆਪਣੇ ਅਸਲ ਮੁੱਦੇ ਜਿਹੜੇ ਅਸਲ ਮੂਲ ਆ ਸਾਡਾ, ਅਸੀਂ ਉਹ ਭੁੱਲ ਗਏ ਜੀ। ਔਰ ਮੇਰੇ ਖਿਆਲ ਦੇ ਵਿੱਚ ਸਾਡੀ ਤਰਾਸਦੀ ਹੈ ਪੰਜਾਬ ਦੀ।
ਐ ਨਹੀਂ ਲੱਗਦਾ ਕਿ ਲੋਕਤੰਤਰੀ ਰਾਜ ਭਾਰਤ ਨੂੰ ਮੰਨਿਆ ਜਾਂਦਾ, ਪੰਜਾਬ ਵੀ ਉਹਦਾ ਹਿੱਸਾ ਹੈ, ਕਿ ਲੋਕਤੰਤਰੀ ਰਾਜ ਦੇ ਵਿੱਚ ਲੋਕਾਂ ਦੇ ਜਿਹੜੇ ਸੰਵਿਧਾਨਿਕ ਮੁੱਲ ਉਹਨਾਂ ਦਾ ਘਾਣ ਹੋ ਰਿਹਾ?
ਲੋਕਤੰਤਰੀ ਰਾਜ ਹੈਗਾ ਜੀ ਭਾਰਤ ਦੇ ਵਿੱਚ, ਕਿਤਾਬਾਂ ਦੇ ਵਿੱਚ ਹੈਗਾ, ਲਿਖਤਾਂ ਦੇ ਵਿੱਚ ਹੈਗਾ, ਡਾਇਰੀਆਂ 'ਚ ਹੈਗਾ। ਵਿਧਾਨ ਸਭਾ, ਲੋਕ ਸਭਾ, ਰਾਜ ਸਭਾ, ਇੱਥੇ ਇਹ ਸ਼ਬਦ ਸੁਣਨ ਨੂੰ ਮਿਲਦਾ ਜਿਹਨੂੰ ਡੈਮੋਕ੍ਰੇਸੀ ਕਰਕੇ ਕਹਿੰਦੇ ਆ, ਲੋਕਤੰਤਰ ਹੈਗਾ। ਸੜਕਾਂ ਤੇ ਹੈਗੀ ਡੈਮੋਕ੍ਰੇਸੀ ਕਿਤੇ?
ਨਿਊਜ਼ੀਲੈਂਡ ਦੇ ਵਿੱਚ ਇੱਕ ਫੈਕਟਰੀ ਦੇ ਕੋਲ ਨੂੰ ਬੰਦਾ ਲੰਘਿਆ, ਉਹਨੂੰ ਸਮੈਲ ਆਈ, ਉਹਨੇ ਸਿੰਗਲ ਐਪਲੀਕੇਸ਼ਨ ਮੂਵ ਔਨ ਕੀਤੀ। ਉਸ ਬੰਦੇ ਦੀ ਸਿੰਗਲ ਐਪਲੀਕੇਸ਼ਨ ਤੇ ਉਹ ਫੈਕਟਰੀ ਸੀਜ਼ ਹੋ ਗਈ ਜੀ, ਔਰ ਬੰਦੇ ਤੇ ਕ੍ਰਾਈਮ ਚਾਰਜ ਲੱਗੇ। ਬੰਦਾ ਇਸ ਟਾਈਮ ਜੇਲ੍ਹ ਦੇ ਵਿੱਚ ਹੈ ਨਿਊਜ਼ੀਲੈਂਡ ਦੇ ਵਿੱਚ। ਇੱਥੇ ਅਸੀਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਹਿਲਾਂ 3 ਤਰੀਕ ਨੂੰ ਆ ਕੇ ਗਏ ਆ, ਆਹ ਹੁਣ ਅਸੀਂ ਫਿਰਦੇ ਆ, ਸਾਡੇ ਬਜ਼ੁਰਗ ਫਿਰਦੇ ਨੇ ਇੱਥੇ।
ਤਾਂ ਹੀ ਫਿਰ ਲੋਕ ਵਿਦੇਸ਼ਾਂ ਨੂੰ ਭੱਜ ਰਹੇ ਨੇ।
ਡਰੇ ਹੋਏ ਭੱਜ ਰਹੇ ਨੇ। ਹੈ ਤਾਂ ਉੱਥੇ ਵੀ ਹੁਣ ਖੂਹ ਦੀ ਮਿੱਟੀ ਖੂਹ ਨੂੰ ਲੱਗ ਰਹੀ ਆ। ਡਰੇ ਹੋਏ ਭੱਜ ਰਹੇ ਨੇ ਲੋਕ ਜੀ, ਜਾਨ ਬਚਾਉਣ ਵਾਸਤੇ ਭੱਜੇ ਫਿਰਦੇ ਆ ਜੀ, ਜਾਨ ਬਚਾਉਣ ਦੀ ਕੋਸ਼ਿਸ਼ ਕਰਨ ਲੱਗੇ ਹੋਏ ਨੇ।
ਕੀ ਲੱਗਦਾ ਫਿਰ ਪੰਜਾਬ ਦਾ ਅੱਗੇ ਦੇਖਣ ਨੂੰ ਕਿਵੇਂ ਮਿਲੇਗਾ? ਕੋਈ ਗੱਲ ਕਰ ਰਹੇ 2027 ਵੀ ਨਜ਼ਦੀਕ ਆ ਗਿਆ, ਮੁੱਦਿਆਂ ਤੇ ਸਰਕਾਰ ਬਣਦੀ ਹੈ ਪਰ ਮੁੱਦੇ ਪਿੱਛੇ ਰਹਿ ਜਾਂਦੇ ਨੇ, ਸਰਕਾਰ ਅੱਗੇ ਚਲੀ ਜਾਂਦੀ ਹੈ।
ਇਹ ਤਾਂ ਹੁਣ ਮੈਂ ਤਾਂ ਅਕਾਲ ਪੁਰਖ ਅੱਗੇ ਇੱਕ ਬੇਨਤੀ ਅਰਦਾਸ ਕਰੂੰਗਾ ਜੀ ਵੀ ਸੱਚੇ ਪਾਤਸ਼ਾਹ, ਵੀ ਇਹ ਤੇਰੀ ਧਰਤੀ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ, ਵੀ ਹੇ ਅਕਾਲ ਪੁਰਖ, ਵੀ ਕਿਰਪਾ ਕਰ, ਕੋਈ ਚਮਤਕਾਰ ਕਰ, ਪੰਜਾਬ ਦੇ ਅਸਲ ਪੁੱਤਾਂ ਨੂੰ ਅੱਗੇ ਲੈ ਕੇ ਆ ਜਿਹੜੇ ਪੰਜਾਬ ਨੂੰ ਸੰਭਾਲਣ, ਉਹੇ ਜਿਹੇ ਲੋਕ ਨਾ ਜਿਹੜੇ ਬੇਈਮਾਨ ਨੇ।
ਧੰਨਵਾਦ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ heaven India TV ਦੇ ਨਾਲ।